ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਹੁਣ ਆਪਾਂ ਚੱਲੇ ਸੀਗੇ ਬੁਟੀਕ ਤੇ, ਧੂਰੀ ਆਪਣੇ ਬੁਟੀਕ ਤੇ ਜਾ ਰਹੇ ਹਾਂ।
ਉਸ ਤੋਂ ਪਹਿਲਾਂ ਆਪਾਂ ਜਾਵਾਂਗੇ ਜੀ ਸੰਗਰੂਰ। ਬੁਟੀਕ ਤੇ ਜਾਣ ਤੋਂ ਪਹਿਲਾਂ ਸੰਗਰੂਰ ਜਾਵਾਂਗੇ। ਘਰੋਂ ਹੁਣ ਆਪਾਂ ਤੁਰ ਪਏ ਤੇ ਉਧਰ ਦੀ ਉਧਰ ਹੀ ਜਿਹੜਾ ਹੈਗਾ ਬੁਟੀਕ ਤੇ ਚਲੇ ਜਾਵਾਂਗੇ, ਹਨਾ। ਪਹਿਲਾਂ ਅਸੀਂ ਜਿਹੜਾ ਹੈਗਾ ਆਪਣੇ ਕੱਪੜੇ ਲੈਣ ਜਾ ਰਹੇ ਹਾਂ, ਜਿਹੜੇ ਸੂਟ ਸੇਲ ਵਾਸਤੇ ਹੁੰਦੇ ਆ, ਤੇ ਕੁਛ ਸਾਡਾ ਟਾਪਟਾ ਵਗੈਰਾ ਹਨਾ, ਜੋ ਵੀ ਲਿਖਾਇਆ ਹੋਇਆ ਸੀਗਾ, ਦੁਪੱਟੇ ਵਗੈਰਾ ਉੱਥੋਂ ਫੜ ਕੇ ਫਿਰ ਹਨਾ ਉਹ ਵੀ ਡਾਈ ਲਈ ਦੇਣੇ ਆ। ਤੇ ਕਿਉਂਕਿ ਕਾਫੀ ਸੂਟ ਜਿਹੜੇ ਹੈਗੇ ਨੇ ਸਿਲਾਈ ਲਈ ਹਨਾ, ਔਰਗੰਜਾ ਦੇ ਹੈਗੇ ਆ ਸਾਡੇ ਕੋਲੇ, ਉਹਨਾਂ ਦੇ ਵਿੱਚ ਟਾਪਟਾ ਪਹਿਲਾਂ ਡਾਈ ਕਰਵਾਉਣਾ ਪਊਗਾ, ਫਿਰ ਲਗਾਉਣਾ ਹੈਗਾ। ਹੁਣ ਪਹਿਲਾਂ ਅਸੀਂ ਉਹਦੇ ਕਰਕੇ ਖੜੀ ਸੀਗੀ ਸਿਲਾਈ ਸਾਡੀ, ਤੇ ਟਾਪਟਾ ਖਤਮ ਸੀਗਾ ਆਪਣੇ ਕੋਲ। ਹੁਣ ਨਾਲੇ ਤਾਂ ਟਾਪਟਾ ਲਿਆਵਾਂਗੇ, ਫਿਰ ਆ ਕੇ ਕੱਟ ਕੇ ਹਨਾ ਦੁਕਾਨ ਦੇ ਉੱਪਰ, ਆਪਣੇ ਬੁਟੀਕ ਦੇ ਉੱਪਰ ਕੱਟ ਕੇ ਦੇ ਦਾਂਗੇ। ਚਲੋ ਉਹ ਤਾਂ ਦੁਕਾਨ ਤੋਂ ਹੀ ਫੜ ਕੇ ਲੈ ਜਾਂਦੇ ਨੇ ਡਾਈਆਂ ਵਾਲੇ ਹਨਾ ਵੀਰ, ਨਾਲੇ ਡਾਈ ਦੁਪੱਟੇ ਡਾਈ ਕਰਵਾਉਣੇ ਆ, ਨਾਲੇ ਟਾਪਟਾ। ਤੇ ਬਾਕੀ ਆਪਣੇ ਟ੍ਰੇਨਿੰਗ ਲਈ ਹਨਾ, ਜਿਹੜੇ ਸਟੂਡੈਂਟ ਆਉਂਦੇ ਆ ਸਿਲਾਈ ਦੀ ਟ੍ਰੇਨਿੰਗ ਲਈ ਜਾਂ ਬਿਊਟੀਸ਼ਨ ਦੇ ਕੋਰਸਾਂ ਲਈ ਹਨਾ, ਉਹ ਵੀ ਆਪਣੇ ਕੋਲੇ ਆ ਜਾਂਦੇ ਹੈਗੇ। ਤੇ ਜੇ ਬਿੰਦ ਝੱਟ ਲੇਟ ਹੋ ਗਏ ਤਾਂ ਵੀ ਕੋਈ ਗੱਲ ਨਹੀਂ, ਮੈਂ ਕੁਲਵਿੰਦਰ ਜੀ ਤੇ ਮੈਂ ਹੀ ਜਾ ਰਹੇ ਹਾਂ, ਕਿਉਂਕਿ ਸਵੇਰੇ ਜਲਦੀ ਤੁਰ ਪਏ ਸੀਗੇ, ਫਿਰ ਉੱਥੇ ਵੀ ਬਹੁਤ ਜ਼ਿਆਦਾ ਰਸ਼ ਹੋ ਜਾਂਦਾ ਤੇ ਫਿਰ ਬਾਜ਼ਾਰਾਂ ਦੇ ਵਿੱਚ ਵੀ ਔਖਾ ਹੋ ਜਾਂਦਾ ਹੈਗਾ, ਕਿਉਂਕਿ ਆਪਾਂ ਨੇ ਟਾਈਮ ਨਾਲ ਫਿਰ ਬੁਟੀਕ ਤੇ ਵੀ ਵਾਪਸ ਆਉਣਾ ਆ।
ਲਓ ਜੀ, ਹੁਣ ਆਪਾਂ ਆਏ ਹਾਂ ਸੰਗਰੂਰ ਤੋਂ ਤੇ ਹੁਣ ਆਪਾਂ ਬੁਟੀਕ ਤੇ ਜਾ ਰਹੇ ਹਾਂ ਆਪਣੇ। ਦੇਖੋ, ਆਪਾਂ ਜਿਹੜਾ ਹੈਗਾ ਅੱਜ ਸਾਰਾ ਨਵਾਂ ਕੱਪੜਾ ਆਇਆ ਆਪਣੇ ਕੋਲੇ, ਜਾ ਕੇ ਜਿਹੜੀ ਹੈਗੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਇੱਧਰ ਨੂੰ ਨਹੀਂ ਜਾਣਾ ਜੀ?
ਨਹੀਂ ਜਾਣਾ।
ਤੇ ਹੁਣ ਆਪਾਂ ਸਿੱਧਾ ਧੂਰੀ ਜਾਵਾਂਗੇ। ਘਰੋਂ ਜਲਦੀ ਚੱਲ ਪਏ ਸੀਗੇ ਆਪਾਂ ਹਨਾ, ਸੁਨੇਹਾ ਚੱਲ ਪਏ ਸੀਗੇ। ਹੁਣ ਦੇਖੋ, ਸਾਰੀ ਨਵੀਂ ਵੈਰਾਈਟੀ ਆਈ ਹੈ, ਬੁਟੀਕ ਪੀਸ। ਪਿੱਛੇ ਆਪਣੇ ਡਿੱਗੀ ਦੇ ਵਿੱਚ ਵੀ ਪਏ ਨੇ ਜਿਹੜੇ ਬੋਰੇ ਨੇ ਵੱਡੇ ਵੱਡੇ, ਉਹ ਆਪਣੇ ਡਿੱਗੀ ਦੇ ਵਿੱਚ ਰੱਖੇ ਹੋਏ ਨੇ। ਜਿਹੜੇ ਪਾਰਟੀ ਵੇਅਰ ਸੂਟ ਸੀਗੇ ਉਹ ਮੈਂ ਇੱਥੇ ਰੱਖ ਲਏ ਮੂਹਰੇ, ਕਿਉਂਕਿ ਪੈਕਿੰਗ ਵਗੈਰਾ ਵਧੀਆ ਹੋਈ ਹੋਈ ਹੈ ਨਾ, ਤੇ ਉਹ ਆਪਣੇ ਛੋਟੇ ਲਿਫਾਫਿਆਂ ਦੇ ਵਿੱਚ ਪਾ ਕੇ ਇੱਥੇ ਰੱਖ ਲਏ। ਤੇ ਸਾਰੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਬਹੁਤ ਸੋਹਣੇ ਸੋਹਣੇ ਸੂਟ ਆਪਣੇ ਕੋਲੇ ਆਏ ਨੇ, ਜਿਵੇਂ ਹੁਣ ਤਿਉਹਾਰ ਆ ਰਹੇ ਨੇ ਮੂਹਰੇ ਹਨਾ, ਤੇ ਜਲਦੀ ਜਲਦੀ ਜਿਹੜਾ ਹੈਗਾ ਨਵੇਂ ਫੈਸ਼ਨ ਦੇ ਸੂਟ ਤੁਸੀਂ ਸਾਡੇ ਕੋਲੋਂ ਖਰੀਦੋ ਜੀ, Kaur Sandhu boutique and beauty salon Dhuri ਤੋਂ ਹਨਾ। ਤੁਸੀਂ ਜਿਹੇ ਜਿਹੇ ਮਰਜ਼ੀ ਸਾਡੇ ਕੋਲੇ ਕੱਪੜੇ ਆ ਕੇ ਖਰੀਦ ਸਕਦੇ ਹੋ, ਮਹਿੰਗੇ ਸਸਤੇ। ਆਪਣੇ ਕੋਲੇ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲਦੀ ਹੈ।
ਹੁਣ ਆਪਾਂ ਬੁਟੀਕ ਤੇ ਜਾ ਰਹੇ ਹਾਂ। ਕੁੜੀਆਂ ਨੇ ਜਿਹੜੀ ਹੈਗੀ ਆਪਣਾ ਬੁਟੀਕ ਖੋਲ੍ਹ ਲਿਆ, ਉਹਨਾਂ ਨੇ ਚਾਬੀ ਫੜਾਤੀ ਸੀਗੀ ਅਸੀਂ, ਕਿਉਂਕਿ ਸਾਨੂੰ ਪਤਾ ਸੀਗਾ ਵੀ ਲੇਟ ਹੋ ਜਾਣਾ। ਹੁਣ ਦਸ ਵਜੇ ਨੇ, ਦਸ ਕੁ ਵਜੇ ਆਪਣਾ ਜਿਹੜਾ ਸਿਲਾਈ ਸਿੱਖਣ ਵਾਲਿਆਂ ਦਾ ਟਾਈਮ ਹੈ ਨਾ, ਕੁੜੀਆਂ ਆਉਂਦੀਆਂ ਸਿੱਖਣ ਵਾਸਤੇ, ਟ੍ਰੇਨਿੰਗ ਲੈਣ ਆਉਂਦੀਆਂ ਸਿਲਾਈ ਵਾਲੀਆਂ ਕੁੜੀਆਂ, ਉਹਨਾਂ ਨੂੰ ਆਪਣੇ ਦਸ ਕੁ ਵਜੇ ਤੋਂ ਟਾਈਮ ਸ਼ੁਰੂ ਕੀਤਾ ਹੋਇਆ ਟਾਈਮਿੰਗ। ਤੇ ਚਲੋ ਉਹਨਾਂ ਨੇ ਪਹਿਲਾਂ ਜਾ ਕੇ ਆਪਣਾ ਜਿਹੜੇ ਆਪਣੇ ਰੱਖੇ ਹੋਏ ਨੇ ਸਲਵਾਰਾਂ ਤੇ ਹਨਾ, ਉਹਨਾਂ ਨੇ ਆਪਣਾ ਬੁਟੀਕ ਖੋਲ੍ਹ ਲਿਆ। ਚਲੋ ਹੁਣ ਆਪਾਂ ਵਗ ਜਾਂਗੇ ਸ਼ਾਂਤੀ ਨਾਲ, ਫਿਰ ਟੈਨਸ਼ਨ ਜਿਹੀ ਨਹੀਂ ਰਹਿੰਦੀ।
ਆਹ ਕੀ ਚੀਜ਼ ਹੋਈ ਹੈ?
ਜਿਹੜੇ ਘਰੇ ਆਪਾਂ, ਇਹ ਤਾਂ ਮੁਰਗੀ ਫਾਰਮ ਲੱਗਦਾ, ਮੁਰਗੀ ਫਾਰਮ ਹੀ ਹੈ। ਜਿਹੜੇ ਕਟਿੰਗ ਕਰੇ ਸੀਗੇ ਸੂਟ ਮੈਂ ਘਰੇ, ਉਹ ਵੀ ਮੈਂ ਨਾਲ ਹੀ ਲੈ ਗਈ ਸੀਗੀ, ਕਿਉਂਕਿ ਬਹੁਤ ਜ਼ਿਆਦਾ ਰਸ ਹੈਗਾ ਆਪਣੇ ਬੁਟੀਕ ਤੇ ਸਿਲਾਈ ਦਾ, ਬਹੁਤ ਹੀ ਜ਼ਿਆਦਾ ਰਸ ਹੈ। ਕਿਉਂਕਿ ਫਿਰ ਜਦੋਂ ਹਨਾ ਨਰਾਤਿਆਂ 'ਚ ਮੂਹਰੇ ਹੁਣ ਮੈਰਿਜ ਸੀਜ਼ਨ ਵੀ ਜਿਹੜਾ ਹੈਗਾ ਸ਼ੁਰੂ ਹੋ ਗਿਆ, ਤੇ ਉਹਦੇ ਕਰਕੇ ਬਹੁਤ ਜ਼ਿਆਦਾ ਰਸ਼ ਹੋਇਆ ਪਿਆ ਸਿਲਾਈ ਦਾ ਵੀ। ਤੇ ਕਟਿੰਗ ਕਰੇ ਫਿਰ ਰਾਤ ਨੂੰ ਵੀ ਕੱਪੜੇ, ਕਿਉਂਕਿ ਉਹ ਬੁਟੀਕ ਤੋਂ ਆਪਾਂ ਟਾਈਮ ਨਾਲ ਹੀ ਆ ਜਾਂਦੇ ਹੁੰਦੇ ਆ। ਫਿਰ ਚਲੋ ਰੋਟੀ ਟੁੱਕ ਬਣਾ ਕੇ ਵਿਹਲੇ ਹੀ ਸੀਗੇ, ਵੈਸੇ ਤਾਂ ਉੱਥੇ ਹੀ ਕੰਮ ਕਰਦੇ ਹੁੰਦੇ ਆ ਕਟਿੰਗ ਵਗੈਰਾ ਦਾ। ਫਿਰ ਜ਼ਿਆਦਾ ਸੀਗੇ ਸੂਟ, ਮੈਂ ਨਾਲ ਚੱਕ ਲਏ, ਮੈਂ ਕਿਹਾ ਚਲੋ ਪੰਜ ਚਾਰ ਸੂਟ ਘਰੇ ਕਟਿੰਗ ਕਰ ਲਿਆਵਾਂਗੇ। ਤੇ ਵੈਸੇ ਤਾਂ ਚਲੋ ਉੱਥੇ ਕੁੜੀਆਂ ਕਰ ਦਿੰਦੀਆਂ ਨੇ ਕਟਿੰਗ ਵਗੈਰਾ, ਕਿਉਂਕਿ ਬਾਕੀ ਇਹ ਸਾਰੇ ਜਿਹੜੇ ਕੱਪੜੇ ਨੇ ਪ੍ਰੈਸ ਵਗੈਰਾ ਹੋ ਕੇ ਹੀ ਕਟਿੰਗ ਹੁੰਦੇ ਆ ਹਨਾ। ਮਹਿੰਗੇ ਸੂਟ ਹੁੰਦੇ ਆ, ਇਹਨਾਂ ਤੇ ਪਹਿਲਾਂ ਵੀ ਪ੍ਰੈਸ ਕਰਨੀ ਪੈਂਦੀ ਹੈ ਕਟਿੰਗ ਕਰਨ ਤੋਂ, ਤੇ ਜਦੋਂ ਸਿਲਾਈ ਕਰਦੇ ਆ ਫਿਰ ਫਿਰ ਦੁਬਾਰਾ ਪ੍ਰੈਸ ਕਰਨੀ ਪੈਂਦੀ ਹੈ ਜੀ। ਕਿੰਨੇ ਕਿੰਨੇ ਵਾਰੀ ਪ੍ਰੈਸ ਹੋ ਜਾਂਦੀ ਹੈ। ਤੇ ਜਿੱਦਾਂ ਔਰਗੈਂਜਾ ਹੋ ਗਿਆ ਹਨਾ, ਸਿਮਰ ਹੋ ਗਈ, ਜਾਂ ਪਿਓਰ ਹੋ ਗਿਆ, ਜਾਂ ਕਰੇਵ ਹੋ ਗਈ, ਪਿਓਰ ਕਰੇਵ, ਨੈਚੁਰਲ ਕਰੇਵ ਹਨਾ, ਇਹ ਕਾਫੀ ਪ੍ਰੈਸ ਭਾਲਦੀ ਹੈ। ਤੇ ਜੋਰਜੱਟ ਹੋ ਗਿਆ। ਹੁਣ ਚੱਲਦੇ ਹਾਂ ਆਪਾਂ ਬੁਟੀਕ ਤੇ ਜਾ ਕੇ ਮਿਲਦੇ ਹਾਂ ਤੁਹਾਨੂੰ, ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ ਹਨਾ ਸਾਰੀ। ਇੱਥੋਂ ਕੋਈ ਧੂਰੀ ਤੋਂ, ਸੰਗਰੂਰ ਤੋਂ ਤਾਂ ਨੇੜੇ ਹੀ ਪੈ ਜਾਂਦਾ ਆਪਾਂ ਨੂੰ। ਥੋੜ੍ਹੀ ਜਿਹੀ ਚਲੋ ਜਦੋਂ ਜਾਣ ਲੱਗਦੇ ਆ ਉਦੋਂ ਚੜ੍ਹ ਜੇ ਜਾਂਦੀ ਹੈ ਵਾਟ, ਫਿਰ ਤਾਂ ਕੋਈ ਇੰਨੀ ਖਾਸ ਯਾਦ ਨਹੀਂ ਹੈਗੀ।
ਇੱਧਰ ਜਾ।
ਲਓ ਜੀ, ਹੁਣ ਆਪਾਂ ਪਹੁੰਚ ਗਏ ਆਪਣੇ ਬੁਟੀਕ ਤੇ। ਆਪਾਂ ਐਡਰੈਸ ਦੱਸਾਂਗੇ ਇੱਕ ਵਾਰੀ। ਉਹ ਦੇਖੋ ਸਾਹਮਣੇ ਮੇਨ ਰੋਡ ਤੇ ਜਿੱਥੇ ਗੱਡੀਆਂ ਜਾ ਰਹੀਆਂ ਨੇ, ਬਰਨਾਲਾ ਰੋਡ ਹੈ ਉਹ, ਕੱਕੜਵਾਲ ਚੌਂਕ ਬਰਨਾਲਾ ਰੋਡ ਹਨਾ। ਤੇ ਦਸ਼ਮੇਸ਼ ਨਗਰ ਦੇ ਬਿਲਕੁਲ ਸਾਹਮਣੇ ਆਪਣਾ ਬੁਟੀਕ ਹੈਗਾ ਆ। ਉੱਥੇ ਆਪਣੀ ਗਲੀ ਦੇ ਬਿਲਕੁਲ ਸਾਹਮਣੇ ਦਸ਼ਮੇਸ਼ ਨਗਰ ਦਾ ਬੋਰਡ ਲੱਗਿਆ ਹੋਇਆ ਹੈ, ਗੁਰਦੁਆਰਾ ਸ੍ਰੀ ਕਲਗੀਧਰ ਸਾਹਿਬ ਦਸ਼ਮੇਸ਼ ਨਗਰ, ਉਹਦੇ ਬਿਲਕੁਲ ਸਾਹਮਣੇ ਜਿਹੜਾ ਹੈਗਾ ਆਪਣਾ ਗਲੀ ਦੇ ਵਿੱਚ ਆ। ਦੇਖੋ ਬਾਹਲਾ ਦੂਰ ਨਹੀਂ ਹੈਗਾ, ਗਲੀ ਦੇ ਵਿੱਚ ਆਪਣਾ boutique and beauty salon, Kaur Sandhu boutique and beauty salon ਖੁੱਲਿਆ ਹੋਇਆ। ਇੱਥੇ ਆਪਾਂ ਸਲੂਨ 'ਚ ਵੀ ਸਾਰੇ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹਾਂ ਤੇ ਸਿਲਾਈ ਦੀ ਵੀ ਟ੍ਰੇਨਿੰਗ ਦੇ ਰਹੇ ਹਾਂ ਅਤੇ ਬਾਕੀ ਆਪਾਂ ਸਿਲਾਈ ਵੀ ਕਰ ਰਹੇ ਹਾਂ, ਹੈ ਨਾ। ਸਾਰੇ ਤਰ੍ਹਾਂ ਦੀ ਜਿਹੋ ਜਿਹੀ ਮਰਜ਼ੀ ਸਿਲਾਈ ਸਿੱਖੋ ਅਤੇ ਕਰਵਾਓ, ਅਤੇ ਜਿਵੇਂ ਦਾ ਮਰਜ਼ੀ ਤੁਸੀਂ ਜਿਹੜਾ ਹੈਗਾ ਬਿਊਟੀ ਦਾ ਵੀ ਕੋਈ ਵੀ ਸਰਵਿਸ ਲੈ ਸਕਦੇ ਹੋ, ਹੈ ਨਾ, ਜਿਵੇਂ ਨੇਲ ਦੀ ਵੀ ਲੈ ਸਕਦੇ ਹੋ, ਹੈ ਨਾ, ਹੇਅਰ ਦੀ, ਹਰ ਇੱਕ ਜਿਹੜਾ ਹੈਗਾ ਆਪਣੇ ਕੋਲੇ ਆਪਣਾ ਅੰਦਰ ਹੀ ਸਲੂਨ ਹੈ ਜੀ, ਨਾਲ ਹੀ ਆਪਣਾ ਬੁਟੀਕ ਹੈ, ਸਾਰਾ ਕੰਮ। ਸਟੂਡੈਂਟ ਪਹੁੰਚ ਗਏ ਨੇ ਹੁਣ, ਆਪਣੇ ਕੋਲੇ ਪਹੁੰਚੇ ਹੋਏ ਨੇ। ਮੈਂ ਸਮਾਨ ਉਤਾਰ ਲਾਂਗੀ, ਜਿਹੜੇ ਪਾਰਟੀ ਵੇਅਰ ਸੂਟ ਨੇ ਮੈਂ ਲਾ ਲੂੰਗੀ, ਫਿਰ ਬਾਕੀ ਜਿਹੜਾ ਥਾਣ ਵਗੈਰਾ ਨੇ ਉਹ ਇਹ ਲਾ ਦੇਣਗੇ। ਆਹ ਦੇਖੋ, ਕਿਉਂਕਿ ਇਹ ਫਿਰ ਇਹਨਾਂ ਦੇ ਵਿੱਚ ਮੈਂ ਸਿੱਧੇ ਸਿੱਧੇ ਧਰ ਕੇ ਲਈ ਤੀ, ਵਲ ਵਗੈਰਾ ਪੈ ਜਾਂਦੇ ਨੇ। ਇਹ ਮੈਂ ਜ਼ਿਆਦਾ ਇਕੱਠੇ ਜਿਹੇ ਨਹੀਂ ਕਰਦੀ ਹੁੰਦੀ ਜਿਹੜੇ ਪਾਰਟੀ ਵੇਅਰ ਸੂਟ ਹੁੰਦੇ ਨੇ। ਬਿਲਕੁਲ ਹੋਲਸੇਲ 'ਤੇ ਆਪਾਂ ਕੱਪੜਾ ਸੇਲ ਕਰਦੇ ਹਾਂ ਜੀ।
ਸਾਰਿਆਂ ਦੀ ਵੀਡੀਓ ਬਣਾਵਾਂਗੇ ਜੀ। ਹਜੇ ਬਿੱਲ ਵਗੈਰਾ ਨਾਲ ਜਿਹੜੇ ਹੈਗੇ ਮਿਲਾਉਣ ਵਾਲੇ ਰਹਿੰਦੇ ਆ ਕੁਛ, ਜਿਹੜੇ ਆਪਣੇ ਬੋਰੇ ਦੇ ਵਿੱਚ ਦਮ ਚੜ੍ਹ ਗਏ। ਜਿਹੜੇ ਪ੍ਰਿੰਟ ਸੂਟ ਨੇਗੇ ਉਹ ਆਪਣੇ ਬੋਰੇ ਦੇ ਵਿੱਚ ਪਏ ਆ, ਹਨਾ, ਜਾਂ ਪਲੇਨ ਕੱਪੜਾ ਹੈਗਾ ਆ, ਜਾਂ ਕਾਟਨ ਦੇ ਹੈਗੇ ਆ, ਜਾਂ ਜਾਰਜੱਟ ਹੈਗੀ ਆ, ਉਹ ਆਪਣੇ ਬੋਰੇ ਦੇ ਵਿੱਚ ਪਏ ਆ, ਕਿਉਂਕਿ ਇਹ ਸਾਰੇ ਪਾਰਟੀ ਵੇਅਰ ਸੂਟ ਹੈਗੇ ਆ ਤੇ ਉਹ ਉਹ ਵੀ ਆਪਾਂ ਲਾਉਣੇ ਆ। ਹੁਣ ਆਪਾਂ ਇਹਨਾਂ ਦੀ ਸੈਟਿੰਗ ਵਗੈਰਾ ਕਰ ਲਈਏ, ਹਨਾ, ਰੇਟ ਵਗੈਰਾ ਮਿਲਾ ਕੇ ਬਿੱਲ ਦੇ ਨਾਲ, ਕਿਉਂਕਿ ਕੱਪੜਾ ਮਿਲਾਉਣਾ ਵੀ ਪੈਂਦਾ ਹੈ, ਹਨਾ। ਪਹਿਲਾਂ ਮਿਲਾਵਾਂਗੇ ਆਪਾਂ। ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਆਏ ਨੇ ਆਪਣੇ ਕੋਲ, ਤੁਹਾਨੂੰ ਦਿਖਾਉਣੇ ਨੇ ਕਿੰਨੇ ਸੋਹਣੇ ਨੇ, ਐਨ ਵਧੀਆ ਹੈਂਡ ਵਰਕ ਦੇ ਸੂਟ ਹੈਗੇ ਆ, ਸਾਰਾ ਦਬਕੇ ਦਾ ਕੰਮ ਹੋਇਆ ਹੋਇਆ, ਪੈਚ ਵਰਕ ਵਾਲੇ ਸੂਟ ਹੈਗੇ ਆ ਵਿੱਚ ਸਾਰੇ। ਬਹੁਤ ਸੋਹਣੇ ਸੋਹਣੇ ਸੂਟ ਨੇ। ਇਹਨਾਂ ਦੇ ਸਾਰਿਆਂ ਦੇ ਰੇਟ ਵਗੈਰਾ ਮਿਲਾਉਣੇ ਨੇ, ਕਿਉਂਕਿ ਬਹੁਤ ਜ਼ਿਆਦਾ ਭੈਣਾਂ ਦੇ ਮੈਸੇਜ ਆ ਰਹੇ ਤੇ ਹਨਾ ਸੂਟਾਂ ਨੂੰ ਲੈ ਕੇ। ਬਹੁਤ ਸੋਹਣੇ ਸੋਹਣੇ ਸੂਟ ਆਏ ਆ, ਮੈਨੂੰ ਬਹੁਤ ਜ਼ਿਆਦਾ ਸੋਹਣੇ ਲੱਗਿਆ। ਦੇਖੋ ਜਿੱਦਾਂ ਸਪੈਸ਼ਲੀ ਵੀ ਨੈਕ ਦਾ ਟ੍ਰੈਂਡ ਹੈਗਾ ਹਨਾ। ਪੂਰੀ ਵੀਡੀਓ ਜ਼ਰੂਰ ਦੇਖਿਓ ਜੀ, ਪੂਰੀ ਵੀਡੀਓ ਦਿਖਾਵਾਂਗੇ, ਸਾਰੇ ਸੂਟ ਉਹਦੇ ਵਿੱਚ ਖੋਲ ਕੇ ਦਿਖਾਵਾਂਗੇ, ਨਾਲੇ ਰੇਟ ਦੱਸਾਂਗੇ। ਇਹ ਜਿਹੜੇ ਹੈਗੇ ਖਾਦੀ ਕਾਟਨ ਤੇ ਸਪੈਸ਼ਲੀ ਤਿਆਰ ਕਰਵਾਇਆ ਇਹ ਆਪਾਂ ਨੇ, ਬੁਟੀਕ ਪੀਸ ਹੈਗੇ ਆ, ਦੁਪੱਟੇ ਵੀ ਨਾਲ ਲੈਸਿਜ ਲਾਈ ਹੋਈ ਆ ਫੋਰ ਸਾਈਡ। ਤੇ ਇਹ ਖਾਦੀ ਕਾਟਨ ਦੇ ਹੈਗੇ ਆ, ਓਰੀਜਨਲ ਖਾਦੀ ਕਾਟਨ ਦੇ ਹੈਗੇ ਆ, ਵਿੱਚ ਔਰਗੰਜਾ ਦੇ ਲੈ ਕੇ ਆਂਦੇ ਆ ਆਪਾਂ ਨੇ, ਹਨਾ ਸਾਰੇ। ਆ ਦੇਖੋ, ਅਸੀਂ ਜ਼ਿਆਦਾ ਬੁਟੀਕ ਪੀਸ ਤਿਆਰ ਕਰਵਾਇਆ। ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ ਬਾਜੂ ਦਾ ਤੇ ਮੂਰੀ ਦਾ, ਬਹੁਤ ਸੋਹਣਾ। ਟਾਈ ਐਂਡ ਡਾਈ ਦੇ ਦੁਪੱਟੇ ਹੈਗੇ ਆ, ਹਨਾ, ਵਿੱਚ ਟਾਈ ਐਂਡ ਡਾਈ ਦੇ ਦੁਪੱਟੇ ਹੈਗੇ।